ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ JJ Home sale Market ਦੇ ਵਿੱਚ। ਅੱਜ ਆਪਾਂ ਬਹੁਤ ਵਧੀਆ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਘਰ ਦੀ ਲੋਕੇਸ਼ਨ ਦੇਖ ਸਕਦੇ ਹੋ, ਤਕਰੀਬਨ ਪੰਦਰਾਂ ਫੁੱਟ ਚੌੜੀ ਸੜਕ ਦੇ ਉੱਪਰ ਘਰ ਹੈ ਜੀ। ਦਸ ਫੁੱਟ ਜੋ ਚੌੜਾ ਘਰ ਨੂੰ ਗੇਟ ਲੱਗਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਪੂਰਾ ਘਰ ਜੋ ਕੋਠੀ ਟਾਈਪ ਨਕਸ਼ੇ ਨਾਲ ਤਿਆਰ ਹੈ ਜੀ। ਵਿਹੜਾ ਦੇਖ ਸਕਦੇ ਹੋ ਘਰ ਦਾ, ਬਹੁਤ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਜੀ। ਘਰ ਬਹੁਤ ਹੀ ਖੂਬਸੂਰਤ ਤੇ ਵਧੀਆ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਜੀ। ਪੱਕਾ ਫਰਸ਼ ਹੈ ਪੂਰੇ ਵਿਹੜੇ ਦੇ ਵਿੱਚ ਟਾਇਲ ਦਾ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਕੋਠੀ ਟਾਈਪ ਇਹ ਸਿੰਗਲ ਸਟੋਰੀ ਘਰ ਹੈ ਜੀ। ਘਰ ਦੇ ਫਰੰਟ ਸਾਈਡ ਤੇ ਵਿਹੜੇ ਵਿੱਚ ਇੱਕ ਸਾਈਡ ਤੁਸੀਂ ਬਾਥਰੂਮ ਚੈੱਕ ਕਰ ਸਕਦੇ ਹੋ ਜੀ। ਬਾਥਰੂਮ ਬਹੁਤ ਸੋਹਣੇ ਡਿਜ਼ਾਈਨ ਨਾਲ ਮਾਲਕਾਂ ਨੇ ਤਿਆਰ ਕਰਵਾਏ ਗਏ ਨੇ ਜੀ। ਪੂਰੇ ਘਰ ਦੇ ਵਿੱਚ ਜੋ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ ਜੀ। ਵਿਹੜੇ ਵਿੱਚੋਂ ਹੀ ਜੋ ਘਰ ਦੀ ਛੱਤ ਨੂੰ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ ਮਾਲਕਾਂ ਵੱਲੋਂ। ਦੋਸਤੋ, ਜਿੰਨਾ ਵੀ ਗੇਟ ਗਰਿੱਲਾਂ ਦਾ, ਵਿੰਡੋਆਂ ਦਾ ਕੰਮ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਵਧੀਆ ਤਰੀਕੇ ਦਾ ਤੇ ਨਵੇਂ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਤਰਨ ਤਾਰਨ ਸਾਹਿਬ ਦੇ ਮੁੰਡਾ ਪਿੰਡ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਦੋਸਤੋ। ਘਰ ਦੇ ਜੋ ਇੱਕ ਸਾਈਡ ਵਿਹੜੇ ਤੋਂ ਤੁਸੀਂ ਦੇਖ ਸਕਦੇ ਹੋ ਜੀ, ਜੋ ਘਰ ਦੇ ਚਾਰ ਦੀਵਾਰੀ ਨੂੰ ਰਸਤਾ ਛੱਡਿਆ ਹੋਇਆ ਮਾਲਕਾਂ ਵੱਲੋਂ। ਪੂਰਾ ਹਵਾਦਾਰ ਘਰ ਹੈ ਜੀ। ਘਰ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਜੀ, ਵਿੰਡੋਆਂ ਦਾ ਪੂਰਾ ਖਾਸ ਮਾਲਕਾਂ ਵੱਲੋਂ ਪ੍ਰਬੰਧ ਕਰਵਾਇਆ ਗਿਆ ਜੀ। ਬਹੁਤ ਵਧੀਆ ਸਿੰਗਲ ਸਟੋਰੀ ਘਰ ਹੈ ਜੀ। ਤਰਨ ਤਾਰਨ ਸਾਹਿਬ ਦੇ ਮੁੰਡਾ ਪਿੰਡ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਜੀ ਤਾਂ ਮਾਲਕਾਂ ਦਾ ਨੰਬਰ ਹੈ ਜੋ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਰਜਿਸਟਰੀ ਵਾਲੀ ਜਗ੍ਹਾ ਦੋਸਤੋ। ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ, ਚਾਲੀ ਲੱਖ ਰੁਪਈਆ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਕੋਠੀ ਤੁਸੀਂ ਅੰਦਰੋਂ ਦੇਖ ਸਕਦੇ ਹੋ ਜੀ। ਰੰਗ ਰੋਗਨ ਦਾ ਕੰਮ ਤੇ ਟਾਇਲ ਪੱਥਰ ਦਾ ਕੰਮ ਮਾਲਕਾਂ ਵੱਲੋਂ ਬਹੁਤ ਵਧੀਆ ਕਰਵਾਇਆ ਗਿਆ ਜੀ। ਛੱਤ ਦੇ ਉੱਪਰ ਪੂਰੀ ਮਾਲਕਾਂ ਵੱਲੋਂ ਜੋ ਪੀਓਪੀ ਦੇ ਵਧੀਆ ਡਿਜ਼ਾਈਨ ਦੇ ਨਾਲ ਕੰਮ ਕਰਵਾਏ ਗਏ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਪੂਰੇ ਘਰ ਦੇ ਵਿੱਚ ਕਲਰ ਦਾ ਕੰਮ ਨਵਾਂ ਹੋਇਆ ਜੀ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਗ੍ਰੇਨਾਈਟ ਦਾ ਜੋ ਟਾਇਲ ਪੱਥਰ ਦਾ ਕੰਮ ਹੋਇਆ ਹੋਇਆ ਜੀ। ਤੇ ਤੁਸੀਂ ਡਰਾਇੰਗ ਰੂਮ ਚੈੱਕ ਕਰ ਸਕਦੇ ਹੋ ਜੀ। ਪੂਰਾ ਡਰਾਇੰਗ ਰੂਮ ਹੈ ਜੋ ਡਾਊਨ ਸੀਲਿੰਗ ਕਰਵਾ ਕੇ ਮਾਲਕਾਂ ਵੱਲੋਂ ਤਿਆਰ ਕਰਵਾਇਆ ਗਿਆ ਜੀ। ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਦੋਸਤੋ। ਘਰ ਦਾ ਸਾਰਾ ਕੰਮ ਪ੍ਰੋਪਰ ਮਾਲਕਾਂ ਨੇ ਕਰਵਾਇਆ ਹੋਇਆ ਜੀ। ਰੇਟ ਮਾਲਕਾਂ ਵੱਲੋਂ ਚਾਲੀ ਲੱਖ ਰੁਪਈਆ ਰੱਖਿਆ ਗਿਆ ਜੀ ਘਰ ਦਾ। ਬਾਕੀ ਮੌਕੇ ਤੇ ਜੋ ਵੀ ਮਾਣ ਤਾਣਾ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ, ਖੁੱਲ੍ਹੇ ਡੁੱਲੇ ਹਵਾਦਾਰ ਬੈੱਡਰੂਮ ਨੇ ਦੋਸਤੋ। ਘਰ ਦੇ ਵਿੱਚ ਬਹੁਤ ਵਧੀਆ ਰੰਗ ਰੋਗਨ ਦਾ ਤੇ ਪੀਓਪੀ ਦਾ ਡਿਜ਼ਾਈਨਿੰਗ ਨਾਲ ਮਾਲਕਾਂ ਵੱਲੋਂ ਕੰਮ ਕਰਵਾਇਆ ਗਿਆ ਜੀ। ਘਰ ਦੇ ਵਿੱਚ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਜੀ, ਵਧੀਆ ਬੈੱਡਰੂਮ ਨੇ, ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਘਰ ਦੇ ਵਿੱਚ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, ਚਾਲੀ ਲੱਖ ਰੁਪਈਆ ਮਾਲਕਾਂ ਵੱਲੋਂ ਘਰ ਦੀ ਡਿਮਾਂਡ ਰੱਖੀ ਗਈ ਹੈ ਦੋਸਤੋ। ਸੋ ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਘਰ ਦਾ ਖੁੱਲ੍ਹਾ ਡੁੱਲ੍ਹਾ ਵਿਹੜਾ ਜੀ, ਸਮਰਸੀਬਲ ਮੋਟਰ ਲੱਗੀ ਹੋਈ ਹੈ ਘਰ ਦੇ ਵਿੱਚ।
ਤੁਸੀਂ ਸਟੋਰ ਰੂਮ ਚੈੱਕ ਕਰ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਜੋ ਸਟੋਰ ਰੂਮ ਹੈ ਜੀ, ਖੁੱਲ੍ਹੇ ਡੁੱਲੇ ਜੋ ਕਮਰੇ ਘਰ ਦੇ ਵਿੱਚ ਬਣਾਏ ਗਏ ਨੇ ਦੋਸਤੋ। ਸਿੰਗਲ ਸਟੋਰੀ ਘਰ ਹੈ ਜੀ। ਘਰ ਦੇ ਉੱਪਰ ਜੰਗਲਿਆਂ ਦਾ ਕੰਮ ਜਾਂ ਛੱਤ ਦੇ ਉੱਪਰ ਫਰਸ਼ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਤੁਸੀਂ ਘਰ ਦਾ ਜੋ ਲੌਬੀ ਏਰੀਆ ਚੈੱਕ ਕਰ ਸਕਦੇ ਹੋ, ਕਿੰਨੀ ਖੁੱਲ੍ਹੀ ਜਗ੍ਹਾ ਦੇ ਵਿੱਚ ਜੋ ਘਰ ਦਾ ਲੌਬੀ ਏਰੀਆ ਮਾਲਕਾਂ ਵੱਲੋਂ ਬਣਵਾਇਆ ਗਿਆ। ਦੂਸਰਾ ਬੈੱਡਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਹ ਵੀ ਖੁੱਲ੍ਹਾ ਡੁੱਲ੍ਹਾ ਤੇ ਵਧੀਆ ਬੈੱਡਰੂਮ ਹੈ ਜੀ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਬਾਕੀ ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਦੇ ਵਿੱਚ ਜੋ ਵੀ ਮਾਣ ਤਾਣ ਆ, ਵਾਧ ਘਾਟ, ਤੁਸੀਂ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਆਪਣੇ ਘਰ, ਕੋਠੀ, ਮਕਾਨ ਦੀ, ਤਾਂ ਆਪਣਾ ਜੋ WhatsApp number ਹੈ ਜੀ ਸਾਡਾ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਭੇਜ ਸਕਦੇ ਹੋ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ। ਸੋ ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਘਰ ਅਗਰ ਕਿਸੇ ਨੂੰ ਵੀ ਵਧੀਆ ਲੱਗਿਆ, ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਮਾਲਕਾਂ ਨਾਲ ਗੱਲਬਾਤ ਸਿੱਧੀ ਕਰ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਆਪਣੀ ਵੀਡੀਓ ਵਧੀਆ ਲੱਗੀ ਹੋਏਗੀ ਤੁਹਾਨੂੰ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।